ਹਰਿਆਣਾ ਦੇ ਜਮਨਾ ਨਗਰ ਦੇ ਵਿੱਚ ਤੁਸੀਂ ਪਾਣੀ ਦਾ ਕਹਿਰ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਮਾਈਨਿੰਗ ਦਾ ਕੰਮ ਚੱਲ ਰਿਹਾ ਸੀ। ਹਰਿਆਣਾ ਦੇ ਵਿੱਚ ਵਹਿੰਦੀ ਨਦੀ ਦੇ ਵਿੱਚ ਮਾਈਨਿੰਗ ਕੀਤੀ ਜਾ ਰਹੀ ਸੀ। ਉਸ ਦੇ ਦੌਰਾਨ ਪਾਣੀ ਇੱਕਦਮ ਤੇਜ਼ ਰਫ਼ਤਾਰ ਦੇ ਵਿੱਚ ਆਇਆ। ਇੱਕ ਵੱਡਾ ਟਰਾਲਾ, ਤੁਸੀਂ ਵੱਡਾ ਟਰਾਲਾ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੋਵੇਗਾ। ਨਾਲ ਹੀ ਉੱਥੇ ਕੰਮ ਇੱਕ ਸਾਈਡ ਤੁਸੀਂ ਦੇਖ ਰਹੇ ਹੋ ਕਿ ਚੱਲ ਰਿਹਾ, ਪਰ ਜੇਸੀਬੀ ਮਸ਼ੀਨਾਂ ਤੱਕ ਪਾਣੀ ਦੀ ਲਪੇਟ ਦੇ ਵਿੱਚ ਆ ਗਈਆਂ ਨੇ। ਪਾਣੀ ਨੇ ਸਭ ਕੁਝ ਆਪਣੇ ਨਾਲ ਰੋੜ ਕੇ ਲੈ ਜਾਣਾ, ਇਹ ਹਰ ਵਾਰ ਕਿਹਾ ਜਾਂਦਾ, ਪਰ ਫਿਰ ਵੀ ਕੁਝ ਕੁ ਲੋਕ ਆ ਜਿਹੜੇ ਗਲਤੀਆਂ ਕਰਨੋਂ ਨਹੀਂ ਹਟਦੇ, ਜਿਸ ਦਾ ਨਤੀਜਾ ਤੁਸੀਂ ਦੇਖ ਸਕਦੇ ਹੋ ਲਾਈਵ ਸਕਰੀਨ ਦੇ ਉੱਤੇ। ਹਰਿਆਣਾ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਬਰਸਾਤ ਪਹਾੜਾਂ ਦੇ ਵਿੱਚ ਵੀ ਹੋ ਰਹੀ ਆ। ਪਾਣੀ ਸਾਰਾ ਪੰਜਾਬ ਵੱਲ ਹੀ ਆਉਣਾ, ਪਹਾੜਾਂ ਦਾ ਜਿੰਨਾ ਵੀ ਪਾਣੀ ਆ ਸਾਰਾ ਪੰਜਾਬ ਦੇ ਵਿੱਚ ਹੀ ਆਉਣਾ। ਤਸਵੀਰਾਂ ਹਰਿਆਣਾ ਦੇ ਜਮਨਾ ਨਗਰ ਦੀਆਂ, ਜਿੱਥੇ ਇੱਕ ਵਹਿੰਦੀ ਨਦੀ ਦੇ ਵਿੱਚ ਕਿਸ ਤਰ੍ਹਾਂ ਟਰਾਲਾ ਜਿਹੜਾ ਪੂਰਨ ਤੌਰ ਤੇ ਡੁੱਬ ਚੁੱਕਿਆ, ਨਾਲ ਜੇਸੀਬੀ ਮਸ਼ੀਨਾਂ ਵੀ ਡੁੱਬਦੀਆਂ ਹੋਈਆਂ ਨਜ਼ਰ ਆ ਰਹੀਆਂ ਹੋਣਗੀਆਂ। ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਹਰਿਆਣਾ ਦੇ ਵਿੱਚ। ਜੇ ਕਿਸੇ ਨੂੰ ਕੋਈ ਵੀ ਇਦਾਂ ਦੀ ਜਾਣਕਾਰੀ ਮਿਲਦੀ ਆ, ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਅਸੀਂ ਵੀਡੀਓ ਸਾਡੇ ਚੈਨਲ ਦੇ ਉੱਤੇ ਸਿਰਫ ਲੋਕਾਂ ਨੂੰ ਜਾਗਰੂਕ ਕਰਨ ਲਈ ਚਲਾ ਰਹੇ ਆ ਕਿ ਦਰਿਆਵਾਂ ਤੋਂ, ਨਹਿਰਾਂ ਤੋਂ, ਨਦੀਆਂ ਤੋਂ ਦੂਰੀ ਬਣਾਈ ਰੱਖੋ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਆ ਜਿਹੜੀ ਉਹ ਪਹਾੜਾਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਹੋ ਰਹੀ ਆ ਤੇ ਪਾਣੀ ਆ ਜਿਹੜਾ ਤੇਜ਼ ਬਹਾਵ ਨਾਲ ਪੰਜਾਬ ਵੱਲ ਨੂੰ ਆ ਰਿਹਾ। ਤਾਂ ਕਰਕੇ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਆਪਣਾ ਫਰਜ਼ ਸਮਝੋ ਕਿ ਆਪਣੇ ਫਰਜ਼ ਦੇ ਨਾਤੇ ਤੁਸੀਂ ਵੀਡੀਓ ਸ਼ੇਅਰ ਕਰ ਰਹੇ ਹੋ। ਕਿਸੇ ਵੀ ਪਿੰਡ ਸ਼ਹਿਰ ਪਾਣੀ ਦੇ ਨਾਲ ਕੁਝ ਵੀ ਹੋ ਰਿਹਾ, ਚਾਹੇ ਕੋਈ ਸ਼ਹਿਰ ਦੇ ਵਿੱਚ ਲਗਾਤਾਰ ਪਾਣੀ ਆ ਰਿਹਾ, ਸ਼ਹਿਰਾਂ ਦੀ ਸਮੱਸਿਆ, ਪਿੰਡਾਂ ਦੀ ਸਮੱਸਿਆ, ਸਾਨੂੰ ਜਾਣਕਾਰੀ ਜ਼ਰੂਰ ਭੇਜੋ ਤਾਂ ਕਿ ਕੋਈ ਆਪਾਂ ਪਾਣੀ ਦੇ ਨਿਕਾਸ ਲਈ, ਕਿਉਂਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਪਾਣੀ ਦੇ ਨਿਕਾਸ ਦੀ ਬਹੁਤ ਦਿੱਕਤ ਆ, ਉਹਨਾਂ ਨੂੰ ਆਪਣੇ ਚੈਨਲ ਦੇ ਉੱਤੇ, ਮੀਡੀਆ ਦੇ ਉੱਤੇ ਚਲਾ ਸਕੀਏ ਤੇ ਸਰਕਾਰਾਂ ਜਿਹੜੀਆਂ ਸੁੱਤੀਆਂ ਪਈਆਂ ਨੇ ਉਹਨਾਂ ਨੂੰ ਜਗਾ ਸਕੀਏ। ਸਰਕਾਰਾਂ ਨੂੰ ਜਗਾਉਣ ਦੇ ਲਈ ਆਪਣਾ ਸੁਨੇਹਾ ਸਾਨੂੰ ਜ਼ਰੂਰ ਭੇਜੋ। ਇਹੋ ਜਿਹੇ ਹਾਲਾਤ ਆ ਜਿਹੜੇ ਆਪਣੇ ਪਿੰਡ ਸ਼ਹਿਰ ਦੇ ਨਾ ਬਣਨ ਜਾਂ ਲੋਕ ਪਾਣੀ ਦੀ ਚਪੇਟ ਦੇ ਵਿੱਚ ਨਾ ਆ ਸਕਣ, ਤਾਂ ਕਰਕੇ ਵੀਡੀਓ ਸ਼ੇਅਰ ਕਰਨੀ ਬਣਦੀ ਆ। ਕਿਤੇ ਤੁਹਾਡਾ ਕੋਈ ਰਿਸ਼ਤੇਦਾਰ ਤਾਂ ਨਹੀਂ ਇਦਾਂ ਦਾ ਮਾਈਨਿੰਗ ਦਾ ਕੰਮ ਕਰਦਾ ਜਾਂ ਕਰੇਨਾਂ ਦਾ ਕੰਮ ਕਰਦਾ ਜਾਂ ਟਰਾਲਿਆਂ ਦਾ ਕੰਮ ਕਰਦਾ ਜਿਹੜੇ ਮਾਈਨਿੰਗ ਦੇ ਵਿੱਚ ਵਰਤੇ ਜਾਂਦੇ ਆ। ਇਹ ਤਸਵੀਰਾਂ ਨੇ, ਇਹ ਹਾਲ ਹੈ ਜਮਨਾ ਨਗਰ ਹਰਿਆਣੇ ਦਾ।